ਜਲੰਧਰ ਦੇ ਰਿਹਾਇਸ਼ੀ ਇਲਾਕੇ ਵਿੱਚ ਉਸ ਵੇਲੇ ਹੜਕੰਪ ਮਚ ਗਿਆ ਜਦੋਂ ਇੱਕ ਬਾਰਾਸਿੰਘਾ ਪਿੰਡ ਦੇ ਅੰਦਰ ਆ ਵੜਿਆ। ਬਾਰਾਸਿੰਘੇ ਨੂੰ ਦੇਖ ਕੇ ਪਿੰਡ ਵਾਸੀਆਂ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ, ਜਿਸ ਤੋਂ ਬਾਅਦ ਲੋਕਾਂ ਨੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਤੁਰੰਤ ਹੀ ਘਟਨਾ ਦੀ ਸੂਚਨਾ ਵਣ ਵਿਭਾਗ ਨੂੰ ਦਿੱਤੀ। ਸੂਚਨਾ ਮਿਲਦੇ ਸਾਰ ਹੀ ਵਣ ਵਿਭਾਗ ਦੀ ਟੀਮ ਮੌਕੇ ਤੇ ਪਹੁੰਚੀ ਹੈ। ਪੁਲਿਸ ਨੂੰ ਵੀ ਸੂਚਨਾ ਦਿੱਤੀ ਗਈ ਹੈ, ਪੁਲਿਸ ਵੀ ਮੌਕੇ ਤੇ ਪਹੁੰਚ ਗਈ ਹੈ, ਜਿਸ ਤੋਂ ਬਾਅਦ ਕੁਝ ਸਮੇਂ ਵਿੱਚ ਹੀ ਵਣ ਵਿਭਾਗ ਦੀ ਟੀਮ ਨੇ ਬਾਰਾਂ ਸਿੰਘੇ ਨੂੰ ਜਾਲ ਵਿਛਾ ਕੇ ਕਾਬੂ ਕਰ ਲਿਆ। ਵਣ ਵਿਭਾਗ ਵੱਲੋਂ ਲੋਕਾਂ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ ਗਈ ਹੈ। ਉਹਨਾਂ ਨੇ ਲੋਕਾਂ ਨੂੰ ਕਿਹਾ ਹੈ ਕਿ ਇਲਾਕੇ ਵਿੱਚ ਜੰਗਲੀ ਜਾਨਵਰ ਨੂੰ ਦੇਖਣ ਤੇ ਉਹ ਤੁਰੰਤ ਇਸ ਦੀ ਸੂਚਨਾ ਵਣ ਵਿਭਾਗ ਦੀ ਟੀਮ ਨੂੰ ਦੇਣ। ਉਹਨਾਂ ਨੇ ਕਿਹਾ ਹੈ ਕਿ ਕਾਬੂ ਕੀਤੇ ਬਾਰਾਂ ਸਿੰਘੇ ਨੂੰ ਹੁਣ ਜੰਗਲਾਂ ਦੇ ਵਿੱਚ ਛੱਡਿਆ ਜਾ ਰਿਹਾ ਹੈ।
ਮੇਰਾ ਨਾਮ ਐਸਆਈ ਗੁਰਦਿਆਲ ਦਾ ਚੌਂਕੀ ਇੰਚਾਰਜ ਪ੍ਰਾਪਤ।
ਅੱਜ ਸਰ ਕੀ ਗੱਲਬਾਤ ਹੋਈ? ਕਹਿੰਦੇ ਬਾਰਾਂ ਸਿੰਘਾ ਇੱਥੇ ਆਇਆ ਸੀ, ਅੱਜ ਫੜਿਆ ਗਿਆ।
ਸੁਬਾਹ ਮੈਨੂੰ ਇੱਥੋਂ ਮੁੰਡਾ ਆਪਣਾ ਮੈਂਬਰ ਆ ਅਜੇ ਅਜੇ ਉਹਦਾ ਫੋਨ ਆਇਆ ਸੀ ਕਿ ਵੀ ਆਪਣੀ ਕੋਈ ਅਵਾਰਾ ਜਾਨਵਰ ਜਿਹੜਾ ਹਿਰਨ ਆ, ਉਹ ਇੱਥੇ ਸਾਡੇ ਕੋਲ ਆਇਆ ਤੇ ਜਿਹਨੂੰ ਅਸੀਂ ਬੰਨ ਲਿਆ ਵਾ। ਥੋੜ੍ਹੀ ਜਿਹੀ ਉਹਦੇ ਸੱਟਾਂ ਚੋਟਾਂ ਵੀ ਲੱਗੀਆਂ। ਅਸੀਂ ਇਹਦੇ ਬਾਰੇ ਵਣ ਵਿਭਾਗ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਆਪਣੇ ਬੰਦੇ ਭੇਜੇ ਨੇ, ਨਾਲ ਗੱਡੀ ਭੇਜੀ ਆ, ਉਹਨੂੰ ਕਾਬੂ ਕਰਕੇ ਆਪਣੇ ਆਪਣੇ ਹਿਰਾਸਤ ਵਿੱਚ ਲਿਜਾ ਰਹੇ।